पर और डर डर का ना जरा इधर आओ मेरे बड़ा काम मां पा जो जीत है इधर काम धर्म रो तो दे दो नहीं ओ हो बड़ी अच्छी है नहीं अच्छा

ਹਾਂ ਬਸ। ਪਤਾ ਤਾਂ ਨਹੀਂ ਲਾ ਰਹਾ ਡਾਕਟਰ। ਹਾਂ, ਸਹੀ ਗੱਲ। ਬੇਚਰੀ ਭਾਗੋ ਤੇ ਇੱਕ ਹੀ ਆਈ। ਬਸ ਇਹ ਤਾਂ 2-4 ਦਿਨਾਂ ਨੂੰ ਗਲ ਜਾਣਾ ਇਹ ਕਿਹੜਾ ਹੁਣ ਰਹਿਣਾ ਯਾਰ ਗਲਿਆ ਤਾਂ ਪਿਆ। ਹਾਂ। ਆਹ ਪਲੇਨ ਕਰਦੇ ਜਿਹੜਾ ਕਿਸੇ ਨੂੰ ਪਤਾ ਨੱਗੇ ਕੁੱਤੇ ਕਾ ਤੇ। ਕੋਈ ਕੀ ਚੀਜ਼ ਹੈ ਮਿੱਟੀ ਚ ਦਪੀ ਐ ਨੀ ਮਿੱਟੀ ਚੀਜ਼ ਹੀ ਆ ਜੀ ਆਏ। ਸੜਾਕ ਲੰਦੀ ਐ ਮوسک ਵੀ ਹੈ ਨਾ। ਮوسک ਸੜਾਕ ਲੰਦੀ ਨੰਬਰ 2 ਤੱਕ ਗਾਲ ਕੰਦੀ ਆ। ਹਾਂ। ਡਿਜੀਟਲ ਤੋਂ ਨੰਮਾ ਲਿਖਾ ਬੋ ਦੋ ਦਿਨ ਆਵੇ ਦੂਜੇ ਦਿਨ ਹੀ ਕਾਢੇ ਦੇ ਲਈ ਕਾਏ ਜੀ ਹੁਣ ਤਾਂ ਨਹੀਂ ਆਉਂਦਾ ਮਸਤ ਕਾਲੀ ਉੱਤੇ ਹੀ ਗੋ ਫਿਰ ਦੰਗੂ ਦੇ ਕੋਈ ਨਾ ਫਿਰ ਕੀ ਹੋਵੇ ਹਾਂ ਕਵਰ ਇਹ ਤਾਂ ਹੁਣ ਜਾਨਵਰ ਬਸ ਵਸ ਕਾਲੀ ਵਾਹਲਾ ਵੀ ਨੂੰ ਚੇ ਕਰ ਰਹੇ ਹਾਂ ਦੀ ਗੱਲ ਹਾਂ ਬਸ ਪਤਾ ਨਹੀਂ ਲੱਗਦਾ ਕਿਸੇ ਨੂੰ